ਲਓ ਵੀ ਸੱਜਣੋ, ਹੁਣੇ ਹੁਣੇ ਖੱਡੇ ਦੇ ਵਿੱਚ palt gya ਗੱਠਾਂ ਵਾਲਾ trala. ਹੁਣੇ ਹੁਣੇ ਕੁਛ ਹੀ ਪੰਦਰਾਂ ਤੋਂ ਵੀਹ ਮਿੰਟ ਹੋਏ ਨੇ ਇਹਦੇ ਸਾਹਮਣੇ
ਲੈਣੀ ਕੋਈ ਸਬਜ਼ੀ ਸੁਬਜ਼ੀ ਇਹਦੇ ਕੋਲ ਹੁੰਦੀ ਤਾਜ਼ੀ।
ਚੁੱਪ ਕਰ, ਵੀਡੀਓ ਬਣਦਾ ਪਿਆ।
ਗੱਡੀ ਟਪਾ ਕੇ। ਚਲੋ ਕੋਈ ਗੱਲ ਨਹੀਂ, ਸਬਜ਼ੀ ਸੁਬਜ਼ੀ ਲੈ ਲਓ ਤੁਸੀਂ।
ਵੈਸੇ ਬਚਾ ਰਹਿ ਗਿਆ।
ਬਚਾਅ ਰਹਿ ਗਿਆ ਵੈਸੇ, ਹਨਾ? ਵੈਸੇ ਸਿੱਧਾ ਹੋ ਸਕਦਾ ਹੈ ਕਿ ਨਹੀਂ?
ਹੋ ਜਾਣਾ।
ਸਿੱਧਾ ਹੋ ਸਕਦਾ, ਬਚ ਜੂਗਾ।
ਗੁੰਨੀਆਂ ਕਿ ਨਿਕਲ ਗਈਆਂ ਪੇਪਰ।
ਨੁਕਸਾਨ ਆ। ਉਹ ਖੜਾ tractor, ਪੁੱਛੀ ਬਾਈ ਨੂੰ, ਬਚਤ ਰਹਿ ਗਈ? ਕਰੀ ਥੱਲੇ। ਬਚਤ ਰਹਿ ਗਈ ਬਾਈ, ਬਚਤ ਰਹਿ ਗਈ।
ਕਿਵੇਂ ਜੀ?
ਮੈਂ ਕਿਹਾ ਬਚਤ ਰਹਿ ਗਈ ਆ।
ਹਾਂਜੀ ਹਾਂਜੀ, ਬਚਤ ਆਈ।
ਕਦੋਂ ਪਲਟ? ਹੁਣੇ ਹੀ ਪਲਟਿਆ ਈ?
ਨਹੀਂ, ਇਹਨੂੰ ਹੋ ਗਿਆ ਜੀ ਘੰਟਾ ਕੁ ਪਲਟੇ ਨੂੰ।
ਤੇ ਹੁਣ ਕਿਵੇਂ ਕਰੇਗਾ?
ਬਾ ਉਹ ਮੰਗਾਈ ਹੈ ਜੀ, ਹਾਈਡਰਾ ਮੰਗਾਈ ਹੈ।
ਹੈਡਰਾ ਹੀ ਕਰ ਦੂ ਸਿੱਧਾ?
ਹਾਂਜੀ, ਕਰ ਦੂਗੀ ਜੀ।
ਯਾਰ ਇੰਨਾ ਕੁ
ਮਾੜਾ ਜਿਹਾ ਆਸਰਾ ਹੀ ਚਾਹੀਦਾ ਜੀ, ਮਾੜਾ ਸਾਈਡ ਤੋਂ।
ਨਹੀਂ ਤੇ ਐ ਕਿਵੇਂ palt gya ਯਾਰ? ਐਡਾ ਕੋਈ ਡੂੰਘਾ ਤਾਂ ਲੱਗਦਾ ਨਹੀਂ ਉਰਾ।
ਤੇ ਇੱਕ ਸਾਈਡ ਟਾਇਰ ਨੂੰ ਉਖਲੀ ਪੈ ਗਈ ਜੀ।
ਅੱਛਾ, ਇੱਕ ਟਾਇਰ ਨੂੰ ਉਖਲੀ ਪੈ ਗਈ। ਤੇਜ਼ ਸੀ tractor ਥੋੜਾ ਜਿਹਾ?
ਹਾਂਜੀ। ਹਾਂ, ਨਹੀਂ ਨਹੀਂ, ਤੇਜ਼ ਨਹੀਂ ਸੀ, ਹੌਲੀ ਸੀ। ਤੇਜ਼ ਹੁੰਦਾ ਤਾਂ ਲੰਘ ਜਾਂਦਾ ਜੀ।
ਅੱਛਾ, ਚੱਲ ਕੋਈ ਨਹੀਂ, ਬਾਹਲਾ ਨੁਕਸਾਨ ਨਹੀਂ।
ਬਾਹਲਾ ਸਲੋ ਸੀਗਾ।
ਚਲੋ ਠੀਕ ਆ ਫਿਰ ਵੀ। ਕਿੰਨਾ ਖਰਚਾ ਕਹਿੰਦਾ ਹੈਡਰੇ ਵਾਲਾ?
ਪੈਂਤੀ ਕੁ ਸੌ ਕਹਿੰਦਾ ਜੀ, ਪੈਂਤੀ ਸੌ ਚਾਰ ਹਜ਼ਾਰ।
ਪੈਂਤੀ ਸੌ ਦਾ ਗੁਰੂ, ਫਿਰ ਤਾਂ ਤੈਨੂੰ ਦੋ ਗੇੜੇ ਲਾਉਣੇ ਪੈਣਗੇ, ਫਿਰ ਪੂਰੇ ਕਰੇਗਾ ਹੈ।
ਹਾਂ।
ਚੱਲ ਕੋਈ ਨਹੀਂ ਯਾਰ, ਬੜਾ ਦੇਖ ਕੇ ਚਲਾਇਆ ਕਰੋ, ਚੰਗਾ।
ਨਹੀਂ ਨਹੀਂ, ਆਰਾਮ ਨਾਲ ਹੀ ਸੀਗਾ। ਜੇ ਥੋੜਾ ਜਿਹਾ ਤੇਜ਼ ਹੁੰਦਾ ਫਿਰ ਲੰਘ ਜਾਂਦਾ। ਇੱਕ ਇੱਕ ਰਾਹ ਬਾਹਲਾ ਖਰਾਬ ਆ ਜੀ ਸਾਰਾ।
ਨਹੀਂ,
ਰਾਹ ਬਾਹਲਾ ਖਰਾਬ ਆ। ਕੋਈ ਨਹੀਂ,
tractor tractor ਪਾ ਪੂ ਕੇ ਨਹੀਂ ਸਿੱਧਾ ਹੁੰਦਾ।
ਨਹੀਂ, tractor ਮੰਗਾਏ ਆ ਜੀ ਪਿੰਡੋਂ, ਹੋਰ ਮੰਗਾਏ ਆ ਸੰਗਲ।
ਤੂੰ ਹੈਡਰੇ ਨਾਲੋਂ ਤੇ ਯਾਰ tractor ਹੀ ਇੱਥੋਂ ਕਿਤੇ ਪਾ ਲੈਂਦਾ, ਹਜ਼ਾਰ ਰੁਪਈਏ ਤੇ ਮਿਲ ਜਾਣਾ ਸੀ ਮੇਰੇ ਹਿਸਾਬ ਨਾਲ।
ਨਹੀਂ ਨਹੀਂ, ਲਿਆਉਣੇ ਆ ਜੀ ਘਰੇ, ਦੂਜੇ tractor ਖੜੇ ਆ, ਉਹ ਵੇਹਣੇ ਆ ਪਾ ਕੇ।
ਉਹ ਵਾ- ਵੇਖੋ ਪਾ ਕੇ ਯਾਰ, ਨਹੀਂ ਤਾਂ ਪੈਂਤੀ ਸੌ ਤਾਂ ਜ਼ਿਆਦਾ।
ਹਾਂਜੀ ਹਾਂਜੀ।
ਚੱਲ ਕੋਈ ਨਹੀਂ ਮੇਰਾ ਵੀਰ।
ਓਕੇ।
ਇਹੋ ਜਿਹੀਆਂ ਫੇਟਾਂ ਮਾਰਦੀਆਂ ਕਿਉਂ ਵੀ ਚਾਚਾ ਡਰਾਈਵਰ ਨੂੰ, ਹਨਾ?
ਹੂੰ।
ਵਿਚਾਰਾ ਹੁਣ ਜੇ ਹੈਡਰਾ ਮੰਗਾਉਣਾ ਪੈ ਗਿਆ ਤੇ ਪੈਂਤੀ ਸੌ ਰੁਪਈਆ ਉੱਡ ਗਿਆ ਤੇ
ਉਹ ਥਾਂ ਨਹੀਂ ਨਾ ਹੈਗਾ tractor ਪਾਉਣ ਨੂੰ।
ਥਾਂ ਹੈ ਨਹੀਂਗਾ tractor ਪਾਉਣ ਨੂੰ, ਨਹੀਂ ਤਾਂ ਸਿੱਧਾ ਤਾਂ ਹੋ ਜਾਣਾ।
ਥਾਂ ਦਾ ਕੋਈ ਕਣਕ 'ਚ tractor ਨਾ ਨਿਕਲ ਜੇ ਤੇ ਉੱਥੇ ਪੈ ਜਾਂਦਾ। ਇਹ ਤਾਂ tractor ਕੱਲਾ ਕਰਦੇ ਸਿੱਧਾ ਜਾਂ ਦੂਰੋਂ tractor ਦਾ ਫਾਹ ਪੈ ਜਾਣਾ।
ਹੂੰ ਕੱਲਾ ਕਰਦੇ ਹਨਾ, ਪਾਏ ਪੈ ਜਾਣਾ। ਇਹ ਲੈ ਕੇ ਬਹਿੰਦਾ, ਕਹਿ ਤਾਂ ਦਈਦਾ ਯਾਰ ਗੱਠਾਂ ਵਾਲੇ ਕਮਾਈ ਬਹੁਤ ਕਰਦੇ, ਪਰ ਰਿਸਕ ਵੀ ਹੈ। ਚਲੋ ਜਾਨ ਦਾ ਰਿਸਕ ਆ ਬਹੁਤ ਵੱਡਾ।
ਕਮਾਈ ਸਵਾਹ ਦੀ ਹੁਣ ਇੱਕ ਗੇੜਾ ਲੇਬਰ ਵੀ ਪੈ ਗਈ ਤੇ ਆ ਬੈਠਾ ਵਿਚਾਰਾ।
ਵਾਹ ਬੈਠਾ, ਸਹੀ ਗੱਲ ਹੈ ਨਾ। ਯਾਰ ਹੋਏ ਖੜਿਆ ਵੇਖੇ, ਨਹੀਂ ਤਾਂ ਆ ਇਹਨਾਂ ਨੂੰ ਯਾਰ ਮਦਦ ਕਰਨੀ ਚਾਹੀਦੀ ਵੀ ਦੋਵੇਂ tractor ਖੋ ਪਾ ਕੇ।
ਇਹ ਨਾ ਤਾਂ ਹੀ ਪਿੱਛੇ ਰੋਕਤੇ ਆ।
ਹਾਂ, ਇਹਨਾਂ ਨੂੰ ਉਹਦੀ ਮਦਦ ਕਰਨੀ ਚਾਹੀਦੀ ਜੇ ਲਾਂਘਾ ਹੈ ਨਹੀਂਗਾ, ਇਹ ਜਾ ਕੇ ਉਹਦੀ ਮਦਦ ਕਰਨ ਤੇ tractor ਪਾਸੇ ਕਢਾ ਸਕਣ ਜਾ ਕੇ।
ਉਹ ਇਹਨਾਂ ਨੂੰ ਰੋਕਣੇ ਪੈਣੇ ਸੀ, ਲਾਂਘਾ ਹੈਗਾ ਨਹੀਂ।
ਚਲੋ ਬਾਕੀ ਤੁਹਾਡਾ ਕੀ ਕਹਿਣਾ ਦੋਸਤੋ, ਦੱਸਿਆ ਜੀ ਡਰਾਈਵਰਾਂ ਬਾਰੇ ਕੀ ਵਿਚਾਰ ਤੁਹਾਡੇ, ਵੀ ਕਰਨਾ ਚਾਹੀਦਾ ਗੱਠਾਂ ਦਾ ਕੰਮ ਕਿ ਨਹੀਂ? ਕਹਿ ਦੇਣੇ ਆ ਟਰਾਲੇ ਬਣਾ ਲਓ, ਗੱਠਾਂ ਵਾਲਿਆਂ ਨੂੰ ਕਮਾਈ ਬਹੁਤ ਆ, ਪਰ ਰਿਸਕ ਵੀ ਬਹੁਤ ਤਕੜਾ, ਬਹੁਤ ਤਕੜਾ ਰਿਸਕ ਹੈ ਬਾਈ।